ਲੁਧਿਆਣੇ ਦੀ ਬਾਈ ਇਲੈਕਸ਼ਨ ਵੇਲੇ ਵੀ ਭਗਵੰਤ ਮਾਨ ਜਦੋਂ ਲੁਧਿਆਣੇ ਗਏ ਸੀ ਤੇ ਕੀ ਸਟੇਟਮੈਂਟ ਸੀ ਕਿ ਇਆਲੀ ਦਾ ਕੱਚਾ ਚਿੱਠਾ ਮੇਰੇ ਕੋਲੇ ਪਿਆ ਹੈ। ਮੁੱਖ ਮੰਤਰੀ ਦਾ ਸਟਾਈਲ ਆਫ ਪੋਲਿਟਿਕਸ ਕੀ ਹੈ ਜਾਂ ਆਮ ਆਦਮੀ ਪਾਰਟੀ the style of politics ਕੀ ਹੈ ਕਿ ਚਿੱਠਾ ਇਕੱਠਾ ਕਰ ਲਓ ਸਾਰਿਆਂ ਦਾ ਤੇ ਉਹ ਚਿੱਠਾ ਦਿਖਾ ਕੇ ਬਲੈਕਮੇਲ ਕਰੀ ਜਾਓ ਇਹਨਾਂ ਨੂੰ। ਫਿਰ ਚਾਹੇ ਉਹ ਜਿਵੇਂ ਇਆਲੀ ਵਰਗੇ ਹੈ, ਲੈਂਡ ਬੈਂਕ ਦੀ ਗੱਲ ਹੋਵੇ, ਲੈਂਡ ਪੂਲਿੰਗ ਦੀ ਗੱਲ ਹੋਵੇ, ਚਾਹੇ ਫਿਰ ਕਿਸੇ ਦੀ ਬੱਸਾਂ ਦੀ ਬਾਡੀਆਂ ਦੀ ਗੱਲ ਆ ਜੇ, ਚਾਹੇ ਅੰਸਾਰੀ ਦੀ ਗੱਲ ਆ ਜੇ ਤੇ ਚਾਹੇ ਖਿਡਾਰੀ ਦੀ ਗੱਲ ਆ ਜੇ, ਸਭ ਨੂੰ ਬਲੈਕਮੇਲ ਕਰਕੇ ਸਰਕਾਰ ਨੇ ਕੱਚਾ ਚਿੱਠਾ ਇਕੱਠਾ ਕਰ ਰੱਖਿਆ। ਮੈਂ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦਾ ਹਾਂ, ਜੇ ਕੱਚਾ ਚਿੱਠਾ ਇਆਲੀ ਦਾ ਤੇਰੇ ਕੋਲੇ ਹੈ, ਤੇਰੀ ਸਰਕਾਰ ਕੋਲੇ ਹੈ, ਤੇ ਫਿਰ ਉਹਦੇ ਤੇ ਐਕਸ਼ਨ ਕਿਉਂ ਨਹੀਂ ਲੈਂਦੇ? ਐਕਸ਼ਨ ਇਸ ਕਰਕੇ ਨਹੀਂ ਲੈ ਰਹੇ ਕਿ ਪੋਲੀਟੀਕਲੀ ਉਹਨਾਂ ਤੋਂ ਜੋ ਚਾਹੁੰਦੇ ਆ ਇੱਕ ਆਪਦੇ ਮੋਹਰੇ ਵਜੋਂ ਕਰਵਾਉਂਦੇ ਆ ਉਹਨਾਂ। ਹੁਣ ਉਹ ਚਿੱਠੇ ਦੇ ਕੁਝ ਕਾਗਜ਼ ਮੇਰੇ ਕੋਲੇ ਵੀ ਆਏ ਆ, ਮੈਂ ਤੁਹਾਡੇ ਸਾਹਮਣੇ ਅੱਜ ਰੱਖਣਾ ਚਾਹੁੰਦਾ, ਤੁਹਾਡੇ ਰਾਹੀਂ ਲੋਕਾਂ ਨੂੰ ਦੱਸਣਾ ਚਾਹੁੰਦਾ ਵੀ ਇਹ ਲੋਕਾਂ ਦਾ ਅਸਲੀ ਚਿਹਰਾ ਕੀ ਹੈ। ਦੋ ਕੇਸ ਮੇਰੇ ਕੋਲੇ ਆਏ ਹੈ। ਇੱਕ ਕੇਸ 'ਚ ਜਿਹਦੇ 'ਚ ਜਿਵੇਂ ਭਗਵੰਤ ਮਾਨ ਨੇ ਆਖਿਆ ਕਿ ਇਹਦਾ ਕੱਚਾ ਚਿੱਠਾ ਮੇਰੇ ਕੋਲੇ ਪਿਆ, ਉਹ ਚਿੱਠਾ ਦੱਸ ਦੂੰਗਾ ਤੁਹਾਨੂੰ, ਤੇ ਦੂਜੇ ਕੇਸ 'ਚ ਕਿ ਕਿਵੇਂ ਇਸ ਲੈਂਡ ਪੂਲਿੰਗ ਪਾਲਿਸੀ 'ਚ ਗਰੀਬ ਕਿਸਾਨਾਂ ਦੀ ਜ਼ਮੀਨ ਲੈਂਡ ਪੂਲਿੰਗ ਤਹਿਤ ਨੋਟੀਫਿਕੇਸ਼ਨ 'ਚ ਲਿਆ ਕੇ ਤੇ ਇਆਲੀ ਦੀ ਜ਼ਮੀਨ ਕਿਵੇਂ ਛੱਡੀ ਗਈ, ਇਹ ਵੀ ਤੁਹਾਡੇ ਕੋਲੇ ਡਾਕੂਮੈਂਟਸ ਦੇ ਹਿਸਾਬ ਨਾਲ ਤੁਹਾਡੇ ਡਾਕੂਮੈਂਟਸ ਦੇ ਨਾਲ ਰੱਖੂੰਗਾ। ਆਲੇ ਦੁਆਲੇ ਲੱਗਦੀਆਂ ਜ਼ਮੀਨਾਂ ਛੋਟੇ ਕਿਸਾਨਾਂ ਦੀਆਂ ਲੈਂਡ ਪੂਲਿੰਗ 'ਚ ਨੋਟੀਫਿਕੇਸ਼ਨ ਕਰਕੇ ਉਹਨਾਂ ਤੇ ਹਰ ਤਰ੍ਹਾਂ ਦੀ ਰੋਕ ਲਾਤੀ ਤੇ ਵਿੱਚੋਂ ਇਆਲੀ ਦੀ ਜ਼ਮੀਨ ਛੱਡ ਦਿੱਤੀ ਗਈ। ਇਹ ਕੈਰਟ ਐਂਡ ਸਟਿਕ ਪਾਲਿਸੀ ਜਿਹਨੂੰ ਆਪਾਂ ਕਹਿੰਦੇ ਕਿ ਡਰਾ ਵੀ ਲਓ ਤੇ ਫਾਇਦਾ ਵੀ ਦੇ ਦਿਓ ਤਾਂ ਕਿ ਇਹਨਾਂ ਨੂੰ ਆਪਦੇ ਮੁਤਾਬਕ ਚਲਾਇਆ ਜਾ ਸਕੇ। ਸਭ ਤੋਂ ਪਹਿਲਾਂ ਜਿਹੜਾ ਕੇਸ ਜਾਂ ਜਿਹੜੇ ਡਾਕੂਮੈਂਟਸ ਵਿਜੀਲੈਂਸ ਕੋਲੇ ਪਏ ਆ, ਮੈਂ ਉਹ ਤੁਹਾਡੇ ਸਾਹਮਣੇ ਰੱਖਣੇ ਚਾਹੁੰਦਾ। ਇੱਕ ਇਆਲੀ ਸਾਹਿਬ ਨੇ ਕਲੋਨੀ ਬਣਾਈ ਹੈ ਲੁਧਿਆਣੇ, ਅਵੰਤਾ ਐਨਕਲੇਵ, ਬੀਰਮੀ ਪਿੰਡ ਚ ਕਾਲੋਨੀ ਹੈ, 28 ਏਕੜ ਦੇ ਵਿੱਚ ਕਾਲੋਨੀ ਹੈ ਤੇ ਉਸ ਕਾਲੋਨੀ ਨੂੰ ਬਣਾਉਣ ਵਾਲੇ ਤਿੰਨ ਉਹਦੇ ਮਾਲਕ ਹੈ, ਹਰਕਿੰਦਰ ਸਿੰਘ ਗਰੇਵਾਲ, ਹਰਬੀਰ ਸਿੰਘ ਗਰੇਵਾਲ ਤੇ ਮਨਪ੍ਰੀਤ ਸਿੰਘ ਗਰੇਵਾਲ। ਇਹ ਤਿੰਨੋਂ ਭਾਈ, ਮਨਪ੍ਰੀਤ ਇਆਲੀ ਤੇ ਦੋਨੋਂ ਉਹਦੇ ਭਰਾ। ਇਹ ਡਾਕੂਮੈਂਟਸ ਹੈ ਅਵੰਤਾ ਐਨਕਲੇਵ ਦੇ। ਹੁਣ ਇਹਦੇ 'ਚ ਫਰਾਡ ਵੇਖੋ ਕਿੱਡਾ ਵੱਡਾ ਹੋਇਆ, ਜਿਹੜਾ ਸਰਕਾਰ ਦੇ ਹੱਥ ਲੱਗਿਆ ਤੇ ਜਿਹਨੂੰ ਵਰਤ ਕੇ ਸਰਕਾਰ ਇਆਲੀ ਸਾਹਿਬ ਤੋਂ ਜੋ ਕਰਾਉਣਾ ਚਾਹੁੰਦੀ ਹੈ, ਜੋ ਬੁਲਾਉਣਾ ਚਾਹੁੰਦੀ ਹੈ, ਚਾਹੇ ਉਹ ਲੁਧਿਆਣੇ ਦੀ ਬਾਈ ਇਲੈਕਸ਼ਨ ਦੇ ਵਿੱਚ ਮਦਦ ਲੈਣ ਦੀ ਗੱਲ ਹੋਵੇ, ਆ ਇਹਨਾਂ ਕਾਗਜ਼ਾਂ ਨੇ ਮਦਦ ਕਰਾਈ ਹੈ, ਕਿਉਂਕਿ ਜੇਲ੍ਹ ਜਾਣ ਤੋਂ ਡਰਦੇ ਆ, ਗਲਤ ਕੰਮ ਕੀਤਾ ਕਹਿੰਦੇ ਆਪਦੇ ਆਪ ਨੂੰ ਅਕਾਲੀ ਹੈ, ਪਰ ਡਰ ਜੇਲ੍ਹਾਂ ਤੋਂ ਲੱਗਦਾ। ਹੁਣ ਇਹਦੇ 'ਚ ਤਕਰੀਬਨ ਜਿਵੇਂ ਮੈਂ ਜ਼ਿਕਰ ਕੀਤਾ 28 ਏਕੜ ਦੀ ਕਾਲੋਨੀ, ਇਹ 24/2/2020 ਗਮਾਡਾ ਨੇ ਇਹਨੂੰ ਸਰਟੀਫਿਕੇਟ ਦਿੱਤਾ। 70%, 70% ਤਕਰੀਬਨ ਇਸ ਕਾਲੋਨੀ ਦਾ ਏਰੀਆ ਇਹਨਾਂ ਨੇ ਬਿਲਡ ਕੀਤਾ, ਜਿਹੜਾ ਕਿ ਜੇ ਕਾਲੋਨੀ ਅਪਰੂਵ ਹੋਈ ਹੋਵੇ ਤਾਂ 55% ਤੋਂ ਉੱਪਰ ਤੁਸੀਂ ਕਰ ਨਹੀਂ ਸਕਦੇ। 15% ਤੋਂ ਵੱਧ ਏਰੀਆ ਇਹਨਾਂ ਨੇ ਉਹਦੇ 'ਚ ਬਿਲਡ ਅਪ ਏਰੀਆ ਜਿਹੜਾ ਉਹ ਐਕਸਟਰਾ ਕਰ ਲਿਆ। ਹੁਣ ਇਹਦੇ 'ਚ ਸਕੈਮ ਮੈਂ ਤੁਹਾਨੂੰ ਦੱਸਾਂ ਕੀ ਹੈ। ਇੱਕ ਸਰਕਾਰ ਦੀ ਪਾਲਿਸੀ ਆਈ 2018 'ਚ ਕਿ ਜਿਹੜੀਆਂ 2018 ਤੋਂ ਪਹਿਲਾਂ ਕਾਲੋਨੀਆਂ ਬਣੀਆਂ ਹੋਈਆਂ ਉਹ ਇੱਕ ਨੋਮੀਨਲ ਫੀਸ ਭਰਨ ਤੇ ਉਹ ਕਾਲੋਨੀਜ਼ ਨੂੰ ਅਸੀਂ ਰੈਗੂਲਰਾਈਜ਼ ਕਰ ਦਿਆਂਗੇ। ਉਹ ਪਾਲਿਸੀ ਵੀ ਮੇਰੇ ਕੋਲੇ ਹੈ। 2018 ਤੋਂ ਪਹਿਲਾਂ ਜਿਹੜੀਆਂ ਕਾਲੋਨੀਜ਼ ਬਣ ਗਈਆਂ ਉਹ ਇੱਕ ਫੀਸ ਭਰਨ ਤੇ ਉਹਨੂੰ ਸਰਕਾਰ ਕਹਿੰਦੀ ਅਸੀਂ ਰੈਗੂਲਰਾਈਜ਼ ਕਰ ਦਿਆਂਗੇ। ਇਹਨਾਂ ਨੇ ਆਪਦੀ ਇਸ ਅਵੰਤਾ ਐਨਕਲੇਵ ਦਾ ਸਰਕਾਰ ਕੋਲੇ ਸ਼ੋਅ ਕੀਤਾ ਕਿ 2015 ਦੀ ਸਾਡੀ ਇਹ ਕਾਲੋਨੀ ਬਣੀ ਹੋਈ ਹੈ ਤੇ ਉਸ ਪਾਲਿਸੀ ਤਹਿਤ ਕੇਵਲ 3 ਕਰੋੜ ਰੁਪਈਆ ਭਰ ਕੇ ਇਹਨਾਂ ਨੇ ਬੈਨੀਫਿਟ ਉਹ ਅਪਰੂਵਲ ਕਰਾ ਕੇ ਰੈਗੂਲਰਾਈਜ਼ ਕਰਾ ਲਈ ਆਪਦੀ ਕਾਲੋਨੀ। ਹੁਣ ਇਹ ਕਹਿੰਦੇ ਆ ਕਿ 2015 ਚ ਬਣੀ ਹੈ, ਕਿਉਂਕਿ 18 ਤੋਂ ਪਹਿਲਾਂ ਵਾਲੀਆਂ ਕਾਲੋਨੀਆਂ ਨੂੰ ਹੀ ਬੈਨੀਫਿਟ ਮਿਲ ਸਕਦਾ। ਹੁਣ ਮੈਂ ਗੂਗਲ ਮੈਪ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਜਿੱਥੇ ਅੱਜ ਉਹ ਕਾਲੋਨੀ ਹੈ ਜਿਹੜੀ ਇਹ ਕਹਿੰਦੇ ਅਸੀਂ 15 ਚ ਬਣਾਤੀ, ਮੈਂ 17 ਤੋਂ ਲੈ ਕੇ ਅੱਜ ਤੱਕ ਦੇ ਉਹ ਗੂਗਲ ਮੈਪ ਤੁਹਾਨੂੰ ਦਿਖਾਉਣਾ ਤੇ ਮੈਨੂੰ ਦਿਖਾ ਦਿਓ ਜੇ ਉਹਦੇ ਚ ਕਾਲੋਨੀ ਹੋਵੇ। ਆਹ ਗੂਗਲ ਮੈਪ ਹੈ ਜੀ, ਦਸੰਬਰ 25 2017। ਆਹ ਹਰਾ ਏਰੀਆ ਜਿਹੜਾ ਇਹ ਇਸ ਜਗ੍ਹਾ ਤੇ ਕਾਲੋਨੀ ਹੈ ਤੇ ਇਹ 17 ਦੇ ਵਿੱਚ ਸਿਰਫ ਖੇਤ ਸੀ ਉੱਥੇ। ਅੱਗੇ ਆ ਜਾਓ, ਅਕਤੂਬਰ 2018, ਉਹੀ ਖੇਤ ਜਿੱਥੇ ਕਹਿੰਦੇ ਕਾਲੋਨੀ ਬਣੀ ਹੈ, ਗੂਗਲ ਦਾ ਮੈਪ ਹੈ। 2019, 30/10/2019, ਇਹਦੇ ਥੋੜਾ ਕਲੀਅਰ ਮੈਪ ਆਇਆ, ਆਹ ਦੇਖ ਲਓ। ਆ ਮੈਂ ਜਿਹੜਾ ਪਿੰਕ ਮਾਰਕਰ ਨਾਲ ਹਾਈਲਾਈਟ ਕੀਤਾ, ਆਹ ਏਰੀਆ ਅਵੰਤਾ ਐਨਕਲੇਵ ਹੈ ਜਿਹੜੀ ਇਹ ਕਹਿੰਦੇ ਅਸੀਂ 15 ਚ ਬਣਾਈ ਹੈ, 19 ਚ ਵੀ ਕੇਵਲ ਤੇ ਕੇਵਲ ਖੇਤ ਹੈ ਉੱਥੇ। ਆਹ ਹੁਣ 13 ਫਰਵਰੀ 2020, ਆਹ ਤੁਸੀਂ ਵੇਖੋ ਜਿੱਥੇ 19 ਚ ਖੇਤ ਸੀ, ਆ 20 ਦੇ ਵਿੱਚ ਕੱਚੀਆਂ ਸੜਕਾਂ ਬਣਨ ਲੱਗ ਗਈਆਂ ਉੱਥੇ। 20 ਦੇ ਵਿੱਚ ਇਹਨਾਂ ਨੇ ਥੋੜੀ ਥੋੜੀ ਉੱਥੇ ਡਿਵੈਲਪਮੈਂਟ ਸ਼ੁਰੂ ਕੀਤੀ, ਆਹ ਏਰੀਆ ਬਣ ਗਿਆ। ਆ 19 ਦਾ, ਆ 20 ਦਾ।
ਅੱਜ ਹੁਣ ਤੁਸੀਂ ਲਾ ਲਓ, ਮੈਂ 24 ਦਾ ਵੀ ਲੈ ਕੇ ਆਇਆ। ਡਿਵੈਲਪ ਤਾਂ ਹਜੇ ਤੱਕ ਪੂਰੀ ਹੁਣ ਨਹੀਂ ਹੋਈ ਅਜੇ ਉਹ ਕਾਲੋਨੀ। ਆਹ ਕਾਲੋਨੀ ਆ ਉਹ ਸਾਰੀ, ਜਿਹਦੇ 'ਚ ਇਆਲੀ ਸਾਹਿਬ ਨੇ ਆਪਦਾ ਘਰ ਵੀ ਪਾਇਆ। 2024 ਅਕਤੂਬਰ 3 ਦਾ ਇਹ ਨਕਸ਼ਾ ਹੈ, ਗੂਗਲ ਮੈਪ ਹੈ। 17, 18, 19, 20, 21 ਤਾਈਂ ਇੱਕ ਵੀ ਕੰਸਟਰਕਸ਼ਨ ਨਹੀਂ ਉੱਥੇ। ਤੇ ਇਹਨਾਂ ਨੇ ਸ਼ੋਅ ਕੀਤਾ, ਕਿਵੇਂ ਕੀਤਾ? ਜ਼ਮੀਨਾਂ ਇਹਨਾਂ ਦੀਆਂ ਸੀਗੀਆਂ, ਇਹਨਾਂ ਨੇ ਪੁਰਾਣੀ ਡੇਟ 'ਚ ਸਟਾਂਪ ਪ੍ਰੋਕਿਉਰ ਕੀਤੇ, ਸਟਾਂਪ ਪੇਪਰ ਪ੍ਰੋਕਿਉਰ ਕੀਤੇ ਬੈਕ ਡੇਟਸ, ਲੋਕਾਂ ਦੇ ਨਾਲ ਫੁੱਲ ਐਂਡ ਫਾਈਨਲ ਦੇ ਐਗਰੀਮੈਂਟ ਕੀਤੇ ਬੈਕ ਡੇਟ 'ਚ। 20 ਦੇ ਵਿੱਚ ਸਟਾਂਪ ਪੇਪਰ ਲੈਂਦੇ ਆ, ਬੈਕ ਡੇਟ 'ਚ ਲੈਂਦੇ ਆ 15 16 ਦੀ ਤਰੀਕ 'ਚ, ਉਹਦੇ 'ਚ ਫੁੱਲ ਐਂਡ ਫਾਈਨਲ ਐਗਰੀਮੈਂਟ ਕਰਕੇ ਤੇ ਇਹ ਕੇਸ ਆਪਦਾ ਲਾ ਦਿੰਦੇ ਕਿ ਸਾਡੀ ਤਾਂ ਕਾਲੋਨੀ 2020 ਉਹ 15 ਦੀ ਬਣੀ ਵੀ ਹੈ। ਪਰ ਚੋਰ ਆਪਦੀਆਂ ਪੈੜਾਂ ਛੱਡ ਦਿੰਦਾ। ਅੱਜ ਕੱਲ ਟੈਕਨੋਲੋਜੀ ਦਾ ਜ਼ਮਾਨਾ, ਗੂਗਲ ਦੇ ਮੈਪ ਇਆਲੀ ਸਾਹਿਬ ਕਿੱਥੋਂ ਬਦਲੋਗੇ ਤੁਸੀਂ, ਜਿਹੜੇ ਦਿਖਾ ਰਹੇ ਆ ਕਿ 20 ਤੱਕ ਤਾਂ ਉੱਥੇ ਡਿਵੈਲਪਮੈਂਟ ਹੀ ਕੋਈ ਹੈ ਨਹੀਂ ਸੀ। ਉਹਨਾਂ ਬੰਦਿਆਂ ਤੋਂ ਵਿਜੀਲੈਂਸ ਨੇ ਸਟੇਟਮੈਂਟਾਂ ਲਈਆਂ ਤੇ ਸਾਰੇ ਭੁਗਤੇ ਕਿ ਸਾਡੇ ਬਈ ਕੋਈ ਇਹ 15 15 ਦੇ ਨਹੀਂ, ਇਹ ਤਾਂ ਸਾਡੇ ਨਾਲ ਤਾਂ ਸਟਾਂਪ ਪੇਪਰ ਲਿਆ ਕੇ ਸਾਡੇ ਤੋਂ ਦਸਤਖਤ ਕਰਾ ਕੇ ਲਗਾਏ ਆ। ਉਹ ਸਾਰਾ ਚਿੱਠਾ ਜਿਹੜਾ ਉਹ ਵਿਜੀਲੈਂਸ ਕੋਲੇ ਪਿਆ। ਲਓ, ਮੈਂ ਇਆਲੀ ਨੂੰ ਚੈਲੰਜ ਕਰਦਾ ਇੱਕ ਗੱਲ ਤੇ। 2018 ਦੀ ਪਾਲਿਸੀ ਹੈ, 2018 ਤੋਂ ਪਹਿਲਾਂ ਇੱਕ ਸਿੰਗਲ ਰਜਿਸਟਰੀ ਦਿਖਾ ਦੇ ਮੈਨੂੰ ਅਵੰਤਾ ਐਨਕਲੇਵ ਦੀ, ਸਿੰਗਲ ਰਜਿਸਟਰੀ। ਤੁਸੀਂ ਸਾਰੇ ਇੱਥੇ ਬੈਠੇ ਹੋ, ਘਰ ਲੈਨੇ ਆ ਜਾਂ ਕੋਈ ਪਲਾਟ ਲੈਨੇ ਆ, ਰਜਿਸਟਰੀ ਕਰਾਉਣੇ ਆ ਕਿ ਨਹੀਂ ਕਰਾਉਂਦੇ? ਰਜਿਸਟਰੀ ਤਾਂ ਕਰਾਉਣੇ ਆ ਨਾ ਆਪਦੀ ਜਗ੍ਹਾ ਦੀ। ਜੇ ਕਿਸੇ ਨੇ 2015 ਚ ਤੁਹਾਡੇ ਤੋਂ ਕਾਲੋਨੀ ਚ ਘਰ ਪਾਏ ਆ ਜਾਂ ਪਲਾਟ ਲਿੱਤੇ ਆ, ਕੋਈ ਰਜਿਸਟਰੀ ਤਾਂ ਕਰਾਈ ਹੋਊਗੀ। ਇੱਕ ਸਿੰਗਲ ਰਜਿਸਟਰੀ, 93 ਪਲਾਟ ਹੈ ਉਸ ਕਾਲੋਨੀ 'ਚ, ਇੱਕ ਸਿੰਗਲ ਰਜਿਸਟਰੀ ਮੈਨੂੰ ਇਆਲੀ ਦਿਖਾ ਦੇ 2018 ਤੋਂ ਪਹਿਲਾਂ ਦੀ। ਫਿਰ ਤੁਸੀਂ ਕਿਵੇਂ ਕਹਿ ਸਕਦੇ ਹੋ ਕਾਲੋਨੀ 15 ਦੀ ਬਣੀ ਸੀ? ਸਰਕਾਰ ਨੂੰ ਚੂਨਾ ਵੀ ਲਾਇਆ, ਕਿਉਂਕਿ 3 ਕਰੋੜ ਰੁਪਏ ਦੇ ਵਿੱਚ ਰੈਗੂਲਰਾਈਜ਼ ਕਰਾ ਲਈ। ਕਿੱਥੇ 50 ਲੱਖ ਰੁਪਈਆ ਕਿੱਲਾ ਦੇਣਾ ਪੈਣਾ ਸੀ, 15 ਕਰੋੜ ਬਣਦਾ ਸੀ। ਕਿੱਥੇ 55% ਹੀ ਬਿਲਟ ਅਪ ਏਰੀਆ ਕਰ ਸਕਦੇ ਸੀ, ਤੁਸੀਂ 70% ਪਾਸ ਕਰਾ ਲਿਆ। 15% ਏਰੀਆ ਜਿਹੜਾ ਸੈਂਕੜੇ ਕਰੋੜਾਂ ਦਾ ਬਣਦਾ ਹੈ, ਉਹ ਵੀ ਤੁਸੀਂ ਸਰਕਾਰ ਨਾਲ ਠੱਗੀ ਮਾਰ ਲਈ ਤੇ ਕਹਿੰਦੇ ਹੋ ਅਸੀਂ ਬੜੇ ਦੁੱਧ ਧੋਤੇ ਆ। ਆਹ ਸਾਰੇ ਜਿਹੜੇ ਪੇਪਰ ਹੈ, ਇਹ ਸਾਰੇ ਪੇਪਰ ਵਿਜੀਲੈਂਸ ਕੋਲੇ ਹੈ।
ਤੇ ਇਹੀ ਪੇਪਰਾਂ ਤੋਂ ਡਰਾ ਕੇ ਅੱਜ ਉੱਥੇ ਲੁਧਿਆਣੇ 'ਚ ਲੈਂਡ ਪੂਲਿੰਗ ਦੀ ਸਕੀਮ ਦੇ ਪੰਜਾਬ ਭਰ 'ਚ ਵਿਰੋਧ ਚੱਲ ਰਿਹਾ ਹੈ। ਲੈਂਡ ਲੂਟਿੰਗ ਸਕੀਮ ਮੈਂ ਤਾਂ ਕਹੂੰਗਾ। ਤੇ ਫਿਰ ਇਆਲੀ ਸਾਹਿਬ ਕਿਉਂ ਨਹੀਂ ਬੋਲਦੇ ਜੀ? ਐਪੀਸੈਂਟਰ ਹੈ ਲੁਧਿਆਣਾ ਪ੍ਰੋਟੈਸਟ ਦਾ, ਕਿਉਂਕਿ ਸਭ ਤੋਂ ਵੱਧ ਜ਼ਮੀਨ, 24,000 ਏਕੜ ਤੋਂ ਵੱਧ ਜ਼ਮੀਨ ਲੁਧਿਆਣੇ 'ਚ ਅਕਵਾਇਰ ਹੋ ਰਹੀ ਹੈ। ਇਹਦੀ ਆਪਦੀ ਵੱਟ ਨਾਲ ਵੱਟ ਜਿਹੜੀ ਹੈ ਉਹ ਅਕਵਾਇਰ ਹੋ ਰਹੀ ਹੈ, ਤੇ ਫਿਰ ਬੋਲਦਾ ਕਿਉਂ ਨਹੀਂ? ਕਿਸ ਗੱਲ ਦਾ ਡਰ ਹੈ ਜੀ? ਲਿਪ ਸਰਵਿਸ ਤੁਸੀਂ ਕਰਦੇ ਹੋ ਕਿ ਸਰਕਾਰ ਨੂੰ ਇਹ ਰਿਵਿਊ ਕਰਨੀ ਚਾਹੀਦੀ ਹੈ, ਐਂ ਕਰਨੀ ਚਾਹੀਦੀ ਹੈ, ਉਹ ਕਰਨੀ ਚਾਹੀਦੀ ਹੈ। ਇੰਨੇ ਨਾਲ ਤਾਂ ਨਹੀਂ ਢਿੱਡ ਭਰਨਾ। ਹੁਣ ਮੈਂ ਤੁਹਾਨੂੰ ਇੱਕ ਹੋਰ ਕਾਰਨ ਦੱਸਦਾ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਇਹ ਬੋਲਦਾ ਕਿਉਂ ਨਹੀਂ। ਦੂਜੀ ਜਿਹੜੀ ਮੈਂ ਚੀਜ਼ ਤੇ ਆਉਣ ਲੱਗਿਆ ਸੀ, ਆਹ ਦੇਖਿਓ ਬੜੇ ਧਿਆਨ ਨਾਲ, ਬੜੇ ਧਿਆਨ ਨਾਲ ਦੇਖਣ ਵਾਲੀ ਚੀਜ਼ ਹੈ। ਆਹ ਨਕਸ਼ਾ ਹੈ ਜੀ ਇਆਲੀ ਸਾਹਿਬ ਦੀ ਕਾਲੋਨੀ, ਇਆਲੀ ਸਾਹਿਬ ਦਾ ਘਰ ਤੇ ਉਹਦੇ ਆਲੇ ਦੁਆਲੇ ਜਿਹੜੀ ਜ਼ਮੀਨ ਹੈ ਕਿਸਾਨਾਂ ਦੀ, ਉਹਦਾ ਨਕਸ਼ਾ ਹੈ। ਆਹ ਫੜੋਗੇ ਜੀ ਜਸਪ੍ਰੀਤ ਜੀ ਮਾੜਾ ਜਿਹਾ? ਹੁਣ ਇਹਦੇ ਚ ਸਮਝ ਲਿਓ ਜੀ, ਆਹ ਜਿਹੜਾ ਪਿੰਕ ਸ਼ੇਡਡ ਏਰੀਆ ਹੈ, ਇਹ ਅਵੰਤਾ ਐਨਕਲੇਵ ਹੈ, ਜਿੱਥੇ ਜਿਹੜੀ ਕਾਲੋਨੀ ਦੀ ਮੈਂ ਹੁਣ ਗੱਲ ਕਰਕੇ ਹਟਿਆ, ਜਿਹਦੇ ਚ ਫਰਾਡ ਕਰਕੇ ਇਹਨਾਂ ਨੇ ਰੈਗੂਲਰਾਈਜ਼ ਕਰਾਈ ਹੈ ਬੈਕ ਡੇਟ। ਆ ਪੀਲੇ ਵਾਲਾ 7.5 ਏਕੜ ਓਨਡ ਬਾय ਇਆਲੀ ਡਿਵੈਲਪਰਸ, ਆ ਮੇਰੇ ਕੋਲੇ ਮਾਲਕੀ ਦੇ ਕਾਗਜ਼ ਆ ਉਹਨਾਂ ਦੇ। ਹੁਣ ਤੁਸੀਂ ਵੇਖੋ, ਆ ਡਿਵੈਲਪਡ ਏਰੀਆ, ਆ ਇਆਲੀ ਦੀ ਮਾਲਕੀ ਵਾਲੀ ਜ਼ਮੀਨ ਹੈ, ਨਾਲ ਲੱਗਦੀ ਨਹਿਰ ਤੇ ਵੀ ਲੱਗਦੀ ਹੈ, ਕਾਲੋਨੀ ਦੇ ਨਾਲ ਵੀ ਲੱਗਦੀ ਹੈ, 10 ਕਰੋੜ ਨੂੰ ਕਿੱਲਾ ਹੈ। ਤੇ ਆ ਜਿਹੜੀ ਔਰੇਂਜ ਮਾਰਕਰ ਚ ਹੈ, ਇਹ ਸਾਰੀ ਇਹਦੇ ਬਿਆਨੇ ਹੋਏ ਵੇ ਆ, ਇਆਲੀ ਸਾਹਿਬ ਨੇ ਕੀਤੇ ਵੇ ਆ, ਉਹਨਾਂ ਦੀ ਮਾਲਕੀ ਵਾਲੀ ਜ਼ਮੀਨ ਹੈ। ਇਹ ਸਾਰੀ ਲੈਂਡ ਐਕਵੀਜ਼ੀਸ਼ਨ ਦੇ ਵਿੱਚੋਂ ਛੱਡ ਦਿੱਤੀ ਗਈ ਹੈ। ਆ ਮੇਰੇ ਕੋਲੇ ਨੰਬਰ ਹੈ, ਮੈਂ ਤੁਹਾਨੂੰ ਦਿਖਾਊਂ ਸਾਰੇ। ਇਹ ਸਾਰੀ ਛੱਡਤੀ ਤੇ ਇੱਥੇ ਆ ਕੇ ਤੁਸੀਂ ਵੇਖੋ, ਆ ਜਿਹੜੀ ਨੀਲੀ ਹੈ ਕਿਸਾਨਾਂ ਦੀ ਜ਼ਮੀਨ, ਇਹ ਐਕਵਾਇਰ ਕਰ ਲਈ ਸਾਰੀ। ਤੇ ਆ ਵਿੱਚੋਂ ਕਿਉਂ ਛੱਡਤਾ ਜੀ ਫਿਰ ਪਾਰਸਲ? ਕੰਟੀਨਿਊਟੀ ਕਿਉਂ ਤੋੜੀ? ਡਿਵੈਲਪਡ ਕਾਲੋਨੀ, ਰੈਜ਼ੀਡੈਂਸ਼ੀਅਲ ਕਾਲੋਨੀ, ਉਹਦੇ ਨਾਲ ਲੱਗਦੀ ਜ਼ਮੀਨ ਤੁਸੀਂ ਛੱਡਤੀ ਤੇ ਆ ਜਿਹੜੀ ਨੀਲੇ ਵਾਲੀ ਹੈ ਇਹ ਐਕਵਾਇਰ ਕਰ ਲਈ ਸਾਰੀ। ਇਹਦਾ ਕਾਰਨ ਤਾਂ ਦੱਸ ਦਿਓ ਕੀ ਹੈ। ਇਹ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਇਹਦਾ ਕਾਰਨ ਕੀ ਹੈ। ਤੁਸੀਂ ਤਾਂ ਵਿੱਚੋਂ ਕੰਟੀਨਿਊਟੀ ਵੀ ਤੋੜਤੀ। 10 ਕਰੋੜ ਰੁਪਈਏ ਨੂੰ ਕਿੱਲੇ ਆ ਇਹ। ਇਹਦੀ ਇਆਲੀ ਸਾਹਿਬ ਨੇ ਰਜਿਸਟਰੀ ਤਾਂ ਚਾਹੇ 1.5 ਕਰੋੜ ਨੂੰ ਕਰਾਈ ਹੈ, ਪਰ ਮੇਰੇ ਕੋਲੇ ਬਿਆਨਾ ਜਿਹੜਾ ਇਆਲੀ ਸਾਹਿਬ ਨੇ ਕੀਤਾ ਇਹਨਾਂ ਜਦੋਂ ਆ ਖਰੀਦੀ ਆ, ਉਹ ਵੀ ਹੈਗਾ। 7.5 ਕਰੋੜ ਰੁਪਈਏ ਨੂੰ ਕਿੱਲੇ ਦਾ ਬਿਆਨਾ ਮੇਰੇ ਕੋਲੇ ਹੈਗਾ। ਚਾਹੇ stamp duty evasion, income tax evasion ਇਹਨਾਂ ਨੇ ਕੀਤੀ ਹੈ, ਮੈਂ ਉਸ ਪਾਸੇ ਅਜੇ ਗਿਆ ਨਹੀਂ, ਪਰ ਆਹ ਮੈਨੂੰ ਦੱਸੋ ਵੀ ਇਹਦੇ 'ਚ ਫਰਕ ਕਿਉਂ ਹੈ। ਹੁਣ ਆਹ ਤੁਸੀਂ ਵੇਖੋ, ਮੈਂ ਤੁਹਾਨੂੰ ਪ੍ਰੂਫ ਸਹਿਤ ਦੱਸੂਗਾ। ਇਆਲੀ ਸਾਹਿਬ ਦੀ ਜਿਹੜੀ ਇਹ ਜ਼ਮੀਨ ਹੈ, ਇਹ ਹੈ ਮਸਤੀਲ ਨੰਬਰ 63 ਤੇ 70। ਆ ਆ ਗਿਆ ਮਸਤੀਲ ਨੰਬਰ 63 ਤੇ ਮਸਤੀਲ ਨੰਬਰ 70, ਇਹ ਦੋਨੋਂ ਲੈਂਡ ਪੂਲਿੰਗ ਦੇ ਵਿੱਚੋਂ ਛੱਡ ਦਿੱਤੇ ਗਏ ਆ। ਆਹ ਲੈਂਡ ਪੂਲਿੰਗ ਦਾ ਨੋਟੀਫਿਕੇਸ਼ਨ ਹੈ, ਆਹ ਵੇਖੋ ਤੁਸੀਂ, ਇਹ ਸਿੱਧਾ ਆਉਂਦਾ ਹੈ ਜੀ ਮਸਤੀਲ ਨੰਬਰ 62 ਤੋਂ ਮਸਤੀਲ ਨੰਬਰ 71 ਆ ਜਾਂਦਾ ਹੈ। 63 ਤੋਂ ਲੈ ਕੇ 70 ਕਿਉਂ ਛੱਡ ਦਿੱਤੇ ਗਏ ਆ? ਕਿਉਂਕਿ ਇਹ ਇਆਲੀ ਸਾਹਿਬ ਦੀ ਜ਼ਮੀਨ ਤੇ ਇਆਲੀ ਸਾਹਿਬ ਦੀ ਕਲੋਨੀ ਦੇ ਨੰਬਰ ਹੈ। ਆ ਨੋਟੀਫਿਕੇਸ਼ਨ ਹੈ ਸਰਕਾਰ ਦਾ, ਮੈਂ ਤਾਂ ਨਹੀਂ ਬਣਾਇਆ ਕੋਲੋਂ। ਅੱਗੇ ਆ ਜਾਓ ਤੁਸੀਂ, ਇੱਕ ਹੈਗੀ ਹੈ ਇਆਲੀ ਸਾਹਿਬ ਦੀ ਮਸਤੀਲ ਨੰਬਰ 71। ਹੁਣ 71 ਚ ਇਹਨਾਂ ਨੇ ਲੈਂਡ ਪੂਲਿੰਗ ਚ ਲਿੱਤਾ ਹੈ। ਹੁਣ 71 ਦੇ ਵਿੱਚ 20 ਏਕੜ ਹੈ ਜ਼ਮੀਨ, 20 ਏਕੜ ਦੇ ਵਿੱਚੋਂ 8 ਏਕੜ ਇਆਲੀ ਸਾਹਿਬ ਦੇ ਹੈ, ਉਹ 8 ਏਕੜ ਛੱਡ ਤੇ ਬਾਕੀ 12 ਕਿੱਲੇ ਲੈ ਲਏ। ਇਹ ਕਿਉਂ ਜੀ? ਪਿਕ ਐਂਡ ਚੂਜ਼ ਕਿਉਂ? ਆਹ ਸੀ ਵੇਖੋ ਤੁਹਾਡੇ ਸਾਹਮਣੇ ਮਸਤੀਲ ਨੰਬਰ 71 ਇਹਨਾਂ ਨੇ ਲੈ ਲਈ ਜੀ। ਇੱਕ ਖਸਰਾ ਨੰਬਰ ਤੇ ਆ ਗਿਆ ਮੈਂ, ਖਸਰਾ ਨੰਬਰ 1 2 3 8 9 10 11 12 13 18 19 20 21 22 23 ਤੇ ਖਸਰਾ ਨੰਬਰ 4 5 6 7 14 15 16 17, ਇਹ ਨੋਟੀਫਿਕੇਸ਼ਨ ਚੋਂ ਕਿਉਂ ਛੱਡ ਦਿੱਤੇ?